ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਹਸਨਪੁਰ 'ਚ ਅਸੀਂ ਖੜ੍ਹੇ ਹਾਂ, ਜਿੱਥੇ ਇੱਕ ਬਜ਼ੁਰਗ ਜਿਨ੍ਹਾਂ ਦੇ ਘਰ ਦੇ ਵਿੱਚ ਅਸੀਂ ਮੌਜੂਦ ਆ। ਤੁਸੀਂ ਉਹਨਾਂ ਦੇ ਘਰ ਦੇ ਹਾਲਾਤ ਦੇਖ ਹੀ ਲਏ ਨੇ ਵੀਡੀਓ ਦੇ ਵਿੱਚ, ਕਿੱਦਾਂ ਤਰੇੜਾਂ ਜਿਹੜੀਆਂ ਮਕਾਨਾਂ ਨੂੰ ਆਈ ਦੀਆਂ, ਪਿੱਛੇ ਪਾਣੀ ਆ। ਦੋ ਕਮਰੇ ਆ, ਕਮਰਿਆਂ ਦੇ ਵਿੱਚ ਹੀ ਛੋਟਾ ਜਿਹਾ ਸੈਟਅਪ ਜਿਹੜਾ ਉਹਨਾਂ ਕਿਚਨ ਦਾ ਵੀ ਲਗਾਇਆ ਦਾ, ਆਪਣਾ ਖਾਣਾ ਖੂਣਾ ਬਣਾਉਣ ਵਾਲਾ। ਸੋ ਨਾਂ ਕੀ ਤੁਹਾਡਾ?
ਮਹਿੰਦਰ ਸਿੰਘ।
ਤੇ ਕੀ ਨੁਕਸਾਨ ਹੋਇਆ ਇਸ ਪਾਣੀ ਦੇ, ਹੜ੍ਹ ਦੇ ਪਾਣੀ 'ਚ ਕੀ ਕੀ ਨੁਕਸਾਨ ਹੋਇਆ?
ਇਹ ਕੋਠੇ ਦਾ ਹੋਇਆ ਬਹੁਤਾ ਜੀ, ਇਹ ਪਾਣੀ ਪਿੱਛੋਂ ਬੜੀ ਮਾਰ ਕਰ ਗਿਆ ਪਾਣੀ, ਕੰਧ ਕੰਧ ਸਾਰੀ ਹਿੱਲ ਗਈ ਆ। ਇੱਧਰ ਅਗਲੇ ਬੰਨੇ ਵੀ ਦੇਖਿਆ ਤਾਂ ਉੱਥੋਂ ਬਨੇਰੇ ਵੀ ਹਿੱਲ ਗਏ ਨਾ, ਪਾਣੀ ਪਿੱਛੋਂ ਬੈਠੀਆਂ ਹੀ ਨਹੀਂ ਆ।
ਜੀ ਜੀ।
ਸਾਨੂੰ ਤੇ ਫੇਰ ਹੀ ਹੋਇਆ।
ਬਾਬਾ ਜੀ, ਦੋਨੇ ਜਾਣੇ ਇਕੱਲੇ ਰਹਿੰਦੇ ਹੋ?
ਆ ਇਕੱਲੇ ਹੀ।
ਪਰਿਵਾਰ?
ਪਰਿਵਾਰ ਕਿਹੜਾ, ਉਹ ਜਿਹੜੇ ਮੁੰਡੇ ਸੀ ਦੋ, ਉਹ ਤੇ ਉਹ ਘਰ ਦੀ ਨੂੰਹ ਸੀ ਜਿਹੜੀ, ਉਹ ਉੱਧਰ ਚਲ ਗਈ ਤੇ ਦਿੱਲੀ ਰਹਿੰਦੀ ਆ ਆਪਣੇ ਉਹ ਬਗੀਰਪੁਰੀ ਉੱਧਰ।
ਮਾਂ ਆਪਣੀ ਕੋਲ।
ਮਾਂ ਆਪਣੀ ਕੋਲ ਉੱਥੇ ਦੋ ਬੱਚੇ ਨੇ ਉਹਦੇ, ਤੇ ਉਹਦੇ ਕੋਲ ਹੀ ਨੇ, ਉਹ ਉੱਥੇ ਕੰਮ ਕਰਦੇ ਨੇ। ਨਾ ਸਾਡੇ ਕੋਲ ਸਾਨੂੰ ਫੋਨ ਕਰਦੇ, ਨਾ ਆਉਂਦੇ ਨੇ ਕੋਈ।
ਇਹ ਜਦੋਂ ਬੇਟੇ ਦੀ ਡੈਥ ਹੋ ਜਾਂਦੀ ਆ, ਉਸ ਤੋਂ ਬਾਅਦ ਉਹ ਜਾਂਦੇ ਨੇ?
ਆਹੋ, ਅੱਗੇ ਵੀ, ਪਹਿਲੇ ਵੀ ਉੱਥੇ ਰਹਿੰਦੇ ਸੀ ਉਹ, ਤੇ ਬਾਅਦ 'ਚ ਆਪਣੀ ਮਾਂ ਕੋਲ ਚਲ ਗਏ।
ਮੈਂ ਤੁਹਾਨੂੰ ਇੱਥੇ ਛੱਡਤਾ ਤੇ ਹੁਣ ਆਪਣੀ
ਆਹ, ਸਾਨੂੰ ਤੇ ਇੱਥੇ ਛੱਡ ਗਏ ਫਿਰ। ਸਾਡੇ ਵਾਰੀ ਵਾਰਸ ਕੋਈ ਨਹੀਂ ਰਿਹਾ ਤੇ ਫਿਰ ਉਹਦਾ ਕੀ ਕਰਨਾ ਸੀ ਅਸੀਂ?
ਅੱਗੇ ਪੋਤਰੇ ਪੋਤਰੀ ਆ ਕੋਈ?
ਜੋ ਬੱਚੇ ਜਿਹੜੇ ਹੈ ਸਾਡੇ, ਉਹ ਤੁਰ ਗਏ। ਪੋਤਰੀ ਪੋਤਰਾ ਹੈ।
ਉਹ ਕਰਦੇ ਨੇ ਫੋਨ ਤੁਹਾਨੂੰ, ਕੋਈ ਗੱਲਬਾਤ ਤੁਹਾਡੇ ਨਾਲ?
ਕਦੇ ਕਦਾਈ ਕਰਦੇ, ਨਹੀਂ ਤੇ ਨਹੀਂ ਕਰਦੇ। ਉਹ ਜਿਹੜੀ ਨੂੰਹ ਆ, ਉਹ ਨਹੀਂ ਕਰਦੇ ਜੀ, ਮੁੰਡਾ।
ਤੇ ਕੋਈ ਪੈਲੀ ਬੰਨਾ ਹੈਗਾ ਆਪਣਾ?
ਪੈਨਸ਼ਨ ਪੁਨਸ਼ਨ ਮਿਲ ਜਾਂਦੀ ਆ ਮਾੜੀ ਮੋਟੀ।
ਬੁਢਾਪਾ ਪੈਨਸ਼ਨ?
ਹਾਂ, ਬੁਢਾਪਾ ਉਹਦਾ ਟਾਈਮ ਨਿਕਲ ਜਾਂਦਾ ਮਾੜਾ ਮੋਟਾ।
ਸੋ ਇਹ ਬਜ਼ੁਰਗ ਆਪਣੇ ਹਾਲਾਤ ਜਿਹੜੇ ਦੱਸ ਰਹੇ ਨੇ ਕਿ ਬੇਟੇ ਸਨ ਦੋ, ਉਹਨਾਂ ਦੀ ਡੈਥ ਹੋ ਗਈ, ਨੂੰਹ ਜਿਹੜੀ ਆ ਉਹ ਚਲੀ ਗਈ ਦਿੱਲੀ ਛੱਡ ਕੇ। ਸੋ ਦੋਨੇ ਨੇ ਇੱਥੇ ਰਹਿੰਦੇ ਨੇ, ਕੋਈ ਬੁਢਾਪਾ ਪੈਨਸ਼ਨ ਜਿਹੜੀ ਮਿਲਦੀ ਆ ਉਹਦੇ ਨਾਲ ਆਪਣਾ ਗੁਜ਼ਾਰਾ ਕਰਦੇ ਨੇ। ਪਰ ਆਹ ਜਿਹੜੀ ਹੁਣ ਪਾਣੀ ਦੀ ਮਾਰ ਵੱਜੀ ਆ, ਇਹ ਕਮਰੇ ਮੈਨੂੰ ਨਹੀਂ ਲੱਗਦਾ ਕਿ ਇਹ ਕਮਰੇ ਖਲੋਤੇ ਰਹਿਣਗੇ ਆਪਣੇ ਪੈਰਾਂ ਦੇ ਸਿਰ 'ਤੇ। ਜੀ, ਤੁਸੀਂ ਇਸ ਪਿੰਡ ਦੇ ਹੋ, ਤੁਸੀਂ ਕੀ ਚਾਹੁੰਦੇ ਹੋ ਵੀ ਮਤਲਬ ਕੀ ਹੋਣਾ ਚਾਹੀਦਾ?
ਭਾਜੀ, ਇਹਨਾਂ ਦਾ ਨਾ ਕੋਈ ਵੀ ਸਾਧਨ ਨਹੀਂ ਹੈ ਕਮਾਈ ਦਾ। ਦੋ ਬੇਟੇ, ਦੋਨਾਂ ਦੀ ਡੈਥ ਹੋ ਗਈ ਹੈ ਅਤੇ ਇਹਨਾਂ ਦੀ ਜਾਂ ਸਰਕਾਰ ਜਾਂ ਕੋਈ ਵੀ ਸਮਾਜ ਸੇਵੀ ਬੰਦਾ ਇਹਨਾਂ ਦੀ ਬਾਂਹ ਫੜ ਕੇ ਅਤੇ ਇਹਨਾਂ ਦਾ ਕਮਰਿਆਂ ਦਾ, ਅੱਗੇ ਤਾਂ ਥੋੜ੍ਹੀ ਇਹਨਾਂ ਦੀ ਸਿਹਤ ਠੀਕ ਸੀ, ਜਿੱਦਣ ਦਾ ਪਤਾ ਲੱਗ ਗਿਆ ਵੀ ਕਮਰੇ ਇੱਦਾਂ ਆ, ਉੱਦਣ ਦੀ ਸਿਹਤ ਵੀ ਬਹੁਤ ਡਾਊਨ ਆ। ਜਿਹੜੀ ਜ਼ਮੀਨ ਸੀ ਇਹਨਾਂ ਦੀ 4-5 ਕਨਾਲਾਂ, ਉਹ ਵੀ ਪਾਣੀ ਆਉਣ ਕਰਕੇ ਸਾਰੀ ਦਰਿਆ ਦੇ ਵਿੱਚ ਚਲੀ ਗਈ ਹੈ। ਹਾਂਜੀ ਭਾਜੀ, ਹੋਰ ਕੋਈ ਵੀ ਇਹਨਾਂ ਦਾ ਇਨਕਮ ਸਾਧਨ ਨਹੀਂ ਹੈ, ਕੋਈ ਵੀ ਨਹੀਂ ਹੈਗਾ।
ਦੋਨੇ ਜਣੇ ਇਕੱਲੇ ਹੀ ਰਹਿੰਦੇ ਆ। ਕੋਈ ਸਰਕਾਰ ਵੱਲੋਂ ਸਹੂਲਤ ਮਿਲ ਜੇ ਜਾਂ ਕੋਈ ਸਮਾਜ ਸੇਵੀ ਮਦਦ ਕਰਨਾ ਚਾਹ ਸਕਦਾ, ਉਹ ਕਰ ਦੇਣ। ਸਿੱਧੀ ਇਹਨਾਂ ਕੋਲ ਆ ਕੇ ਵੀ ਕਰਦੇ। ਚਲੋ।
ਸਿੱਧੀ ਡਾਇਰੈਕਟ ਇਹਨਾਂ ਕੋਲ ਆ ਜਾਣ। ਇਹ ਕਿਹੜਾ ਪਿੰਡ ਹੈ ਇਹਨਾਂ ਦਾ, ਦੱਸ ਦਿਓ ਸਾਰਾ।
ਹਾਂ, ਡਾਇਰੈਕਟ ਹੀ ਆ। ਇਹ ਭਾਜੀ ਪਿੰਡ ਗਾਲੜੀ ਹੈ, ਜ਼ਿਲ੍ਹਾ ਗੁਰਦਾਸਪੁਰ ਹੈ, ਡਾਕਖਾਨਾ ਸਾਨੂੰ ਗਾਲੜੀ ਪੈਂਦਾ ਆ, ਪਿੰਡ ਹਸਨਪੁਰ ਹੈ ਜੀ। ਹਾਂਜੀ।
ਇਹਨਾਂ ਦਾ ਨਾਂ ਕੀ ਹੈ ਪਾਪਾ ਜੀ?
ਇਹ ਪਾਪਾ ਜੀ ਦਾ ਨਾਮ ਮਹਿੰਦਰ ਸਿੰਘ ਹੈ ਅਤੇ ਮਾਤਾ ਜੀ ਦਾ ਨਾਂ ਦਰਬੀਲ ਕੌਰ ਹੈ ਜੀ। ਦੋਵੇਂ ਹੀ ਰਹਿੰਦੇ ਆ ਇੱਥੇ।
ਤੁਹਾਡਾ ਕਹਿਣਾ ਕਿ ਚਲੋ ਕੋਠੇ ਜਿਹੜੇ ਉਹਨਾਂ ਦੇ ਹੋਏ ਆ, ਇਹ ਇਹਨਾਂ ਦੀ ਰਿਪੇਅਰ ਪੂਰ ਹੋ ਜੇ।
ਹਾਂਜੀ ਭਾਜੀ, ਅੱਗੇ ਉਹਨਾਂ ਵਿਚਾਰਿਆਂ ਨੇ ਜ਼ਮੀਨ ਜਿਹੜੀ ਥੋੜ੍ਹੀ ਹੈਗੀ ਉਹ ਦੇ ਕੇ ਬਣਾਈ ਸੀ, ਹੁਣ ਉਹ ਵੀ ਚਲ ਗਈ ਆ ਅਤੇ ਹੁਣ ਬਣਾ ਵੀ ਨਹੀਂ ਸਕਦੇ।
ਆਹ ਬਣਾਇਆ ਸੀ ਜੁਗਾੜ ਮੈਂ ਤੇ ਉਹ
ਮਾੜਾ ਮੋਟਾ ਉਹਨਾਂ ਨੇ ਆਪਣਾ ਰਹਿਣ ਬਸੇਰਾ ਕੀਤਾ ਸੀ, ਹੁਣ ਕਿੱਥੋਂ ਬਣਾਉਣਗੇ? ਜ਼ਮੀਨ ਵੀ ਚਲ ਗਈ, ਜਿਹੜੀ ਜ਼ਮੀਨ 2-4 ਕਨਾਲਾਂ ਹੈਗੀ ਉਹ ਪਾਣੀ ਦੇ ਵਿੱਚ ਜਾ ਚੁੱਕੀ ਹੈ।
ਵੀ ਖਰਾਬ ਹੋ ਗਿਆ।
ਸੋ ਇਹ ਸਨ ਇਹਨਾਂ ਦੇ ਸਾਰਾ ਦਾਸਤਾਨ। ਕਾਫੀ ਲੋਕ ਜਿਹੜੇ ਆ ਬੈਠੇ ਨੇ, ਜਿਹੜੀਆਂ ਸੰਸਥਾਵਾਂ ਨੇ ਮਦਦ ਕਰ ਰਹੀਆਂ ਨੇ, ਕਰੋੜਾਂ ਅਰਬਾਂ ਖਰਬਾਂ ਦੀ ਮਦਦ ਕੀਤੀ ਜਾ ਰਹੀ ਹੈ। ਸੋ ਵੀਡੀਓ ਦੇ ਜ਼ਰੀਏ ਆਪਾਂ ਵੇਖਣ ਵਾਲੇ ਸਰੋਤਿਆਂ ਨੂੰ ਮੰਗ ਕਰ ਰਹੇ ਨੇ ਕਿ ਸਿੱਧਾ ਕਿਸੇ ਨੂੰ ਨਹੀਂ, ਮੈਨੂੰ ਨਹੀਂ, ਤੁਹਾਨੂੰ ਨਹੀਂ, ਸਿੱਧਾ ਡਾਇਰੈਕਟ ਆ ਕੇ ਇਹਨਾਂ ਕੋਲ ਇਹਨਾਂ ਦੀ ਮਦਦ ਕੀਤੀ ਜਾਵੇ। ਇਹਨਾਂ ਦੇ ਕਮਰੇ ਜਿਹੜੇ ਨੇ ਉਹ ਉਹਨਾਂ ਦੇ ਜਿਹੜੇ ਆ ਉਹ ਰਿਪੇਅਰ ਕੀਤੀ ਜਾਵੇ, ਤਾਂ ਜੋ ਇਹਨਾਂ ਦਾ ਜਿਹੜਾ ਵੀ ਆਪਣੀ ਜ਼ਿੰਦਗੀ ਦਾ ਸਮਾਂ ਜਿਹੜਾ ਬਚਿਆ ਉਹ ਆਪਣਾ ਸੌਖਾ ਬਤੀਤ ਕਰ ਸਕਣ। ਸੋ ਜੇ ਤੁਸੀਂ ਸਰਕਾਰ ਕੋਲ ਇਹਨਾਂ ਪ੍ਰਤੀ ਕੀ ਮੰਗ ਕਰਦੇ?
ਅਸੀਂ ਤਾਂ ਮੰਗ ਕਰਦੇ ਹਾਂ ਵੀ ਜਿਹੜੇ ਮਾਂ ਪਿਓ ਦਾ ਦੋ ਬੱਚੇ ਮੁੰਡੇ ਜਿਹੜੇ ਵਿਚਾਰੇ ਜਿਹਨਾਂ ਦੀ ਮੌਤ ਹੋ ਗਈ ਹੈ, ਆਪਣੇ ਬੱਚਿਆਂ ਦੇ ਸਹਾਰੇ ਨਾਲ ਹੀ ਮਾਂ ਪਿਓ ਜਿਉਂਦਾ। ਜਦੋਂ ਇੱਦਾਂ ਦਾ ਕੰਮ ਕੋਈ ਹੋ ਜਾਂਦਾ ਅਤੇ ਮੈਂ ਨਹੀਂ ਦੇਖ ਸਕਦਾ ਵੀ ਇਹਨਾਂ ਨੇ ਜਿੰਨੀ ਮਦਦ ਹੋ ਸਕਦੀ ਹੈ ਕੀਤੀ ਜਾਵੇ ਅਤੇ ਬਹੁਤ ਅਸੀਂ ਧੰਨਵਾਦੀ ਹੋਵਾਂਗੇ ਜਿਹੜੀ ਸੰਸਥਾ ਇਹਨਾਂ ਦਾ ਕੋਈ ਮਦਦ ਕਰੇਗੀ। ਅਤੇ ਕੋਈ ਗਰੀਬ ਬੰਦਾ ਜਿੰਨੇ ਚਿਰ ਇਹਨਾਂ ਦੀ ਆਯੂ ਹੈਗੀ ਆ ਓਨੇ ਚਿਰ ਆਪਣੀ।
ਤੁਹਾਡੇ ਪਿੰਡ ਦੀ ਕਿੰਨੀ ਕੁ ਵੋਟ ਹੈ?
ਸਾਡੇ ਪਿੰਡ ਦੀ ਵੋਟ ਘੱਟੋ ਤੋਂ ਘੱਟ 180 81 ਵੋਟਾਂ ਹੈਗੀ ਸਾਡੇ ਪਿੰਡ ਦੀ ਵੋਟ।
ਹੈਗੀ।
ਹਾਂਜੀ ਹਾਂਜੀ।
ਸਰਪੰਚ ਬਣਦਾ ਤੁਹਾਡੀ ਆਪਣੀ ਪੰਚਾਇਤ ਆ?
ਸਰਪੰਚ
ਤੁਹਾਡੀ ਆਪਣੀ ਪੰਚਾਇਤ ਆ ਨਾ?
ਨਹੀਂ, ਅਲੱਗ ਤਿੰਨਾਂ ਪਿੰਡ ਦੀ ਪੰਚਾਇਤ ਹੈ, ਇੱਕ ਹਸਨਪੁਰ, ਵਜ਼ੀਰਪੁਰ ਅਤੇ ਸੰਦਰਪੁਰ।
ਪਿੰਡ ਦਾ, ਇੱਕ ਮਿੰਟ ਮੇਰੀ ਗੱਲ ਸੁਣੋ ਪਹਿਲੇ ਧਿਆਨ ਨਾਲ, ਮੇਰਾ ਸਵਾਲ ਕੀ ਸੀ? ਮੇਰਾ ਸਵਾਲ ਇਹ ਸੀ ਕਿ ਪੰਚਾਇਤ ਕਾਫੀ ਤਿੰਨਾਂ ਪਿੰਡਾਂ 'ਚ ਤੁਸੀਂ ਦੱਸ ਰਹੇ ਹੋ, ਕੋਈ ਬੰਦਾ ਇੱਦਾਂ ਦਾ ਨਹੀਂ ਹੈਗਾ, ਸਰਪੰਚ ਹੋਵੇ, ਮੈਂਬਰ ਹੋਵੇ ਜਾਂ ਕੋਈ ਹੋਰ ਪਿੰਡ 'ਚ ਇੱਦਾਂ ਦਾ ਕੋਈ ਮਦਦਗਾਰ ਬੰਦਾ ਹੋਵੇ, ਜਾਂ ਹੁਣ ਤੱਕ ਇਹਨਾਂ ਦੀ ਕਿਸੇ ਨੇ ਕੋਈ ਸਾਰ ਨਹੀਂ ਲਈ ਸਿਵਾਏ ਸੰਸਥਾ ਤੋਂ?
ਹਾਂਜੀ। ਅਜੇ ਤੱਕ ਕਿਸੇ ਨੇ ਸਾਰ ਨਹੀਂ ਲਈ ਵੀ ਪਹਿਲੀ ਗੱਲ ਤਾਂ ਇਹ ਸਾਡੇ ਜਿਹੜੇ ਤਿੰਨੇ ਪਿੰਡ ਦਾ ਦਰਿਆ ਬੁਰਦਾ ਆ। ਸਾਡੇ ਪਿੰਡ ਦੇ ਉੱਧਰ ਪਿੰਡ ਹੁੰਦਾ ਸੀ ਰਾਵੀ ਦੇ ਕੰਢੇ ਦੇ, ਉਹ ਤਿੰਨੇ ਪਿੰਡ ਜਿਹੜੇ ਆ ਦਰਿਆ ਬੁਰਦਾ ਹੋ ਗਏ ਆ। ਉਹ ਮਰ ਕੇ ਲੋਕਾਂ ਦਾ ਆਪਣਾ ਗੁਜ਼ਾਰਾ ਚੱਲਦਾ ਅਤੇ ਜਿਹੜਾ ਕਿਤੇ ਬਾਰਡਰ ਦਾ ਪੰਗਾ ਪੈ ਜਾਂਦਾ, ਕਿਤੇ ਲੜਾਈ ਝਗੜੇ ਦਾ ਪੈ ਜਾਂਦਾ, ਕਿਤੇ ਹੜ੍ਹਾਂ ਦਾ ਪੈ ਜਾਂਦਾ। ਉਹਦੇ ਕਰਕੇ ਸਾਡੀ ਜਨਤਾ ਜਿਹੜੀ ਹੈ ਬਹੁਤ ਜ਼ਿਆਦਾ ਗਰੀਬ ਹੈ, ਕੋਈ ਕਿਸੇ ਦੀ ਮਦਦ ਨਹੀਂ ਕਰ ਸਕਦੇ, ਆਪਣੀ ਰੋਟੀ ਪਾਣੀ ਪੂਰਾ ਹੁੰਦਾ ਕਿਸੇ ਦਾ। ਤੇ ਅਸੀਂ ਇਹ ਸੰਸਥਾ ਜਿਹੜੇ ਕੋਈ ਵੀ ਕੋਈ ਸੰਸਥਾ ਹੋਵੇਗੀ ਉਹਨਾਂ ਜਾਂ ਸਰਕਾਰ ਦੇ ਤਾਂ ਅਸੀਂ ਉਮੀਦ ਨਹੀਂ ਕਰਦੇ ਵੀ ਸਰਕਾਰ ਕੋਈ ਇਹੋ ਜਿਹਾ ਕੰਮ ਕੋਈ ਮਦਦ ਕਰੇਗੀ।
ਇਹਨਾਂ ਦੱਸਤਾ ਕਿ ਤਿੰਨਾਂ ਪਿੰਡਾਂ ਦੀ ਜਿਹੜੀ ਪੰਚਾਇਤ ਆ ਸਾਡੀ, ਕੋਈ ਵੀ ਇੱਦਾਂ ਦਾ ਬੰਦਾ ਨਹੀਂ ਹੈ ਜਿਹੜਾ ਇਹਨਾਂ ਦੀ ਮਦਦ ਕਰ ਸਕੇ, ਉਹਨਾਂ ਦਾ ਆਪਣਾ ਗੁਜ਼ਾਰਾ ਮਸਾਂ ਹੁੰਦਾ। ਸੋ ਇਹ ਮੰਗ ਕਰ ਰਹੇ ਨੇ ਸੰਸਥਾਵਾਂ ਤੋਂ, ਕੋਈ ਵੀ ABC ਬੰਦਾ ਕੋਈ ਵੀ ਇਹਨਾਂ ਦੀ ਮਦਦ ਕਰਨਾ ਚਾਹੁੰਦਾ ਹੋਵੇ ਤੋ ਸਿੱਧਾ ਗਾਲੜੀ ਅੱਡੇ ਤੋਂ ਹਸਨਪੁਰ ਪਿੰਡ ਹੈ, ਡਾਇਰੈਕਟ ਮਹਿੰਦਰ ਸਿੰਘ ਇਹਨਾਂ ਦਾ ਨਾਮ ਆ, ਇਹਨਾਂ ਦੇ ਘਰ ਆ ਕੇ ਇਹਨਾਂ ਦੀ ਮਦਦ ਕਰੋ। ਦੋਨੇ ਬਜ਼ੁਰਗ ਨੇ, ਸੋ ਜੋ ਇਹਨਾਂ ਦਾ ਬਚਿਆ ਸਮਾਂ ਇਹ ਚੰਗਾ ਗੁਜ਼ਾਰ ਸਕਣ। ਸੋ ਮੇਰੀ ਤੇ ਇਹੀ ਅਪੀਲ ਹੈ ਲੋਕਾਂ ਨੂੰ, ਜਿਹੜੇ ਲੋਕ ਮਦਦ ਕਰ ਰਹੇ ਨੇ, ਬਹੁਤ ਲੋਕ ਨੇ ਇੱਦਾਂ ਦੇ ਜਿਹੜੇ ਮਦਦ ਕਰ ਰਹੇ ਨੇ, ਸੋ ਇਹਨਾਂ ਦੀ ਮਦਦ ਵੀ ਜਿਹੜੀ ਉਹ ਕੀਤੀ ਜਾਵੇ।